ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਬਾਬਾ ਭਾਈ ਸੰਗਰਾਮ ਜੀ ਦੇ ਸੇਵਾਦਾਰਾਂ ਦੀਆਂ ਗੱਲਾਂ ਬਾਤਾਂ ਸੁਣਾਉਂਦੇ ਜੋ ਹੁੰਦੀਆਂ ਰਹਿੰਦੀਆਂ ਤੇ ਹੋ ਰਹੀਆਂ ਹਨ। ਗੱਲਬਾਤ ਇਸ ਤਰ੍ਹਾਂ ਸਾਧ ਸੰਗਤ, ਜਿੰਨੇ ਵੀ ਕੰਮ ਬਾਬਾ ਭਾਈ ਸੰਗਰਾਮ ਜੀ ਦੇ ਸਥਾਨ ਤੇ, ਜਿਵੇਂ ਅਨੰਦਪੁਰ ਸਾਹਿਬ, ਬਰਸ਼ੀ, ਮਾਘੀ, ਵਿਸਾਖੀ, ਇਹਦੇ ਵਿੱਚ ਜਿੰਨੇ ਵੀ ਸਾਡੇ ਬੱਚੇ ਆ ਗਵਾੜ ਦੇ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਕਿਉਂਕਿ ਕੰਮ ਇਹਨਾਂ ਤੋਂ ਬਿਨਾਂ ਨਹੀਂ ਚੱਲਦਾ। ਇੱਕ ਤਾਂ ਬੱਚੇ ਸਾਡੇ ਇਹ ਬਾਹਰ ਗਏ ਹੋਏ ਨੇ, ਦੇ ਵਿੱਚੋਂ Canada, America, Australia, New Zealand, ਲਾਲੀ ਹੁਣੀ ਸਾਰੇ ਬਾਹਰ ਬੈਠੇ ਆ ਅਤੇ ਬਾਹਰ ਦੇਖਦੇ ਵੀ ਆ। ਜਿੰਨੀਆਂ ਵੀ ਮੈਂ ਆਹ ਕਥਾ ਵਿਚਾਰ ਦੀਆਂ ਪਾਉਣਾ, ਹੋਰ ਵੀ ਕਈ ਵਾਰ ਹਾਸੇ ਮਖੌਲ ਦੀਆਂ ਵੀ ਪਾਈ ਦੀਆਂ ਵੀਡੀਓ, ਉਹ ਸਾਰੀਆਂ ਦੇਖਦੇ ਆ। ਦੇਖ ਕੇ ਫੋਨ ਵੀ ਕਰਦੇ ਵੀ ਚਾਚਾ ਬਹੁਤ ਵਧੀਆ। ਹੁਣ ਜਿਵੇਂ ਇਹਨਾਂ ਦੇ ਵਿੱਚ ਉਹਨਾਂ ਦਾ ਆਗੂ ਹੈਗਾ ਭਾਈ ਮਨਜਿੰਦਰ ਸਿੰਘ, ਸਨ of Sukhmandar Singh ਰਾਜਾ ਪੱਤੀ। ਇਹਦੇ ਨਾਲ ਜਿੰਨੇ ਵੀ ਸਹਾਇਕ ਆ, ਮੈਂ ਹੁਣ ਸਾਰਿਆਂ ਦੇ ਤੁਹਾਨੂੰ ਨਾਂ ਦੱਸ ਦਿੰਦਾ। ਜਿਵੇਂ ਗੱਗੂ ਆ, ਇਹਦੇ ਨਾਲ ਗੁਆਂਢੀ ਕੋਈ ਇਹਦਾ। ਫਿਰ ਉਸ ਤੋਂ ਮੁੜ ਕੇ ਸਾਧ ਸੰਗਤ ਬਲਕਾਰਾ ਵਾ, ਆਪਣਾ ਸੀਰੇ ਦਾ ਮੁੰਡਾ, ਅਤੇ ਫਿਰ ਲਾਲੇ ਕਾ ਗਿਆਨੀ ਆ, ਲਾਲੀ ਆ, ਰਾਜੂ ਆ ਲਾਹੌਰੇ ਕਾ ਮੁੰਡਾ ਜਿਹੜਾ ਬਾਹਰ ਕੈਨੇਡਾ 'ਚ ਗਿਆ ਹੋਇਆ, ਲਾਲੀ ਵੀ ਬਾਹਰ ਗਿਆ ਹੋਇਆ, ਹੁਣ ਬਲਕਾਰੇ ਨੇ ਵੀ ਜਾਣਾ। ਮਾਣਾ ਵਾ, ਹਰਪਾਲ ਹੈ, ਰਵੀ ਵੀ ਬਾਹਰ ਚਲਿਆ ਗਿਆ, ਮਾਣੇ ਨੇ ਦੁਕਾਨ ਕਰ ਲਈ। ਸੰਦੀਪ ਆ ਡਾਕਟਰ ਕਾ ਮੁੰਡਾ, ਇਹ ਵੀ ਐਵੇਂ ਕਰੀਏ ਬਹੁਤ ਜਦੋਂ ਨਾਲ ਇਹਨਾਂ ਦੇ ਲੱਗਦਾ, ਮਨਜਿੰਦਰ ਬਹੁਤ ਕੰਮ ਕਰਦਾ। ਜਾਂਟੇ ਦਾ ਮੁੰਡਾ, ਫਾਲੇ ਦਾ ਮੁੰਡਾ, ਬਿੰਦਰ ਦਾ ਮੁੰਡਾ, ਇਸ ਤਰ੍ਹਾਂ ਸਾਧ ਸੰਗ ਸ਼ੇਰ ਦਾ ਮੁੰਡਾ ਵਾ, ਨਿਰਮਲ ਹੈ ਆਪਣਾ ਇਹਨਾਂ ਦਾ ਹਰਦੇਵ ਫੌਜੀ ਕਾ, ਹਰਮਨ ਆ ਸਾਡਾ, ਰਿੰਪੂ ਹੈ। ਇਸ ਤਰ੍ਹਾਂ ਇਹ ਸਾਰੇ ਬੱਚੇ ਜਿੰਨੇ ਵੀ ਹੈਗੇ ਸਾਧ ਸੰਗਤ, ਹੁਣ ਅਨੰਦਪੁਰ ਸਾਹਿਬ ਹੋਵੇ ਨਾ ਤਾਂ ਇਹਨਾਂ ਨੇ ਸੱਤ ਦਿਨ ਸਾਡੇ ਨਾਲ ਉਗਰਾਹੀ ਦੇ ਨਾਲ ਚੱਲਣਾ, ਬਾਲਣ ਇਹਨਾਂ ਨੇ ਚਰਾ ਕੇ ਲਿਆਉਣਾ।
ਠੀਕ ਆ, ਜਿਹੜਾ ਜਿੰਨੀ ਵੀ ਉਗਰਾਹੀ ਜਿੰਨੇ ਦਿਨ ਚੱਲਣੀ ਉਨੇ ਦਿਨ ਇਹ ਸਾਡੇ ਨਾਲ ਰਹਿਣੇ ਪੱਕੇ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਇਹਨਾਂ ਨੇ ਪਹਿਲਾਂ ਜਾਣਾ ਪੰਜ ਛੇ ਦਿਨ ਸਾਰਿਆਂ ਨੇ। ਉੱਥੇ ਜਾ ਕੇ ਇਹ ਤੰਬੂ ਲਾ ਤੇ ਹੋਰ ਆਪਣਾ ਜੋ ਵੀ ਕਾਰਵਾਈ ਉੱਥੇ ਸਾਰਾ ਕੁਛ ਤਿਆਰ ਕਰਕੇ, ਅਤੇ ਅਸੀਂ ਤਾਂ ਸਾਧ ਸੰਗਤ ਜਿੱਦੇ ਲੰਗਰ ਚਲਾਉਣਾ ਉਦੋਂ ਇੱਕ ਦਿਨ ਪਹਿਲਾਂ ਜਾਂਦੇ ਹੁੰਦੇ ਹਾਂ ਅਤੇ ਜਾ ਕੇ ਉੱਥੇ ਬਹਿ ਜਾਣਾ। ਸੇਵਾ ਸਾਰੀ ਇਹਨਾਂ ਦੀ ਕਰੀ ਹੁੰਦੀ ਆ। ਅਤੇ ਮਹਾਰਾਜ ਨੇ ਲੁਕੋ ਕੇ ਵੀ ਕੁਛ ਨਹੀਂ ਰੱਖਿਆ ਸਾਰਿਆਂ ਤੋਂ, ਕੁਛ ਨਹੀਂ ਲੁਕੋਇਆ, ਪੂਰੇ ਬਹੁਤ ਚੜ੍ਹਦੀ ਕਲਾ ਦੇ ਵਿੱਚ ਆ ਸਾਰੇ ਪਰਿਵਾਰ ਉਹ। ਫਿਰ ਹੁਣ ਮਾਘੀ ਵਿਸਾਖੀ 'ਤੇ ਜਦੋਂ ਆਉਂਦਾ ਰਾਤ ਨੂੰ, ਹੁਣ ਜਦੋਂ ਕਹਿਣਗੇ ਚਾਚਾ ਬੇਸੰਸ ਹੋ ਕੇ ਤੁਸੀਂ ਘਰੇ ਜਾ ਵੜੋ, ਕਿਉਂਕਿ ਤੁਸੀਂ ਪਹਿਲਾਂ ਬਹੁਤ ਸਾਡੇ ਕੋਲ ਕਹਿੰਦੇ, ਹੁਣ ਮਨਜਿੰਦਰ ਕਹਿੰਦਾ ਸਾਡੇ ਕੋਲ ਤੁਸੀਂ ਬਹੁਤ ਕੰਮ ਕਰਿਆ ਪਹਿਲਾਂ ਬਾਬਾ ਭਾਈ ਸੰਗਰਾਮ ਦੇ ਸਥਾਨ 'ਤੇ, ਹੁਣ ਸਾਡੀ ਵਾਰੀ ਆ, ਤੁਸੀਂ ਜੀ ਸਦਕੇ ਦਿਨੇ ਦਿਨੇ ਸਾਡੇ ਕੋਲ ਰਿਹਾ ਕਰੋ, ਬਸ ਸਾਨੂੰ ਦੱਸੀ ਚੱਲੋ ਵੀ ਕੀ ਕਰਨਾ ਅਤੇ ਕਿਸ ਤਰ੍ਹਾਂ। ਐਵੇਂ ਕਰੀਏ ਸਾਰੀ ਰਾਤ ਦੀ ਡਿਊਟੀ ਜੋ ਲੈਣਾ ਦੇਣਾ ਹੋਈ ਕਰਦੇ ਆ। ਇਸੇ ਤਰ੍ਹਾਂ ਹੀ ਬਰਸ਼ੀ 'ਤੇ ਆ, ਇਸੇ ਤਰ੍ਹਾਂ ਹੀ ਨਗਰ ਕੀਰਤਨ ਦੇ ਵਿੱਚ ਆ। ਇਹਨਾਂ ਦੇ ਸਿਰ 'ਤੇ ਸਾਨੂੰ ਭੋਰਾ ਵੀ ਫਿਕਰ ਨਹੀਂ। ਮਨਜਿੰਦਰ ਨਹੀਂ ਜਿੰਨੇ ਵਾ ਸਾਰਿਆਂ ਦੇ ਨਾਲ ਇਹ ਐਵੇਂ ਕਹਿੰਦੇ ਸਾਰੇ ਮੁੰਡੇ ਚੜ੍ਹਦੀ ਕਲਾ, ਸਾਡੇ ਆਪ ਦੇ ਹੀ ਬੱਚੇ ਆ ਇਹ। ਮੇਰੇ ਨਾਲ ਤਾਂ ਬਹੁਤ ਰਹਿੰਦੇ, ਬਸ ਬਾਬਾ ਜੀ ਬਾਬਾ ਜੀ ਐਂ ਕਹਿਣਗੇ, ਬਾਬਾ ਜੀ ਆਹ ਕੀ ਕਰੀਏ, ਬਾਬਾ ਜੀ ਆਹ ਕੀ ਕਰੀਏ। ਮੈਂ ਤਾਂ ਕਹਿੰਦਾ ਵੀ ਤੁਸੀਂ ਮੈਨੂੰ ਚਾਚਾ ਹੀ ਕਹਿ ਦਿਆ ਕਰੋ, ਬਾਬਾ ਬੂਬੇ ਨਾ, ਇਹ ਬਹੁਤ ਵੱਡਾ ਲਫ਼ਜ਼ ਆ ਸਾਧ ਸੰਗਤ। ਚਲੋ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਆ ਬਾਬੇ ਭਾਈ ਸੰਗਰਾਮ ਦੀ, ਤਨੋਂ ਮਨੋਂ ਧਨੋਂ ਕਰਦੇ ਆ ਸੱਚੇ ਪਾਤਸ਼ਾਹ ਜੀ ਦੇ ਦਰ 'ਤੇ। ਜਿੰਨੀ ਵੀ ਹਿੰਮਤ ਆਪਦੀ ਹਿੰਮਤ ਤੋਂ ਵੱਧ ਜ਼ੋਰ ਲਾਈਦਾ। ਸਤਸੰਗ ਇਸ ਤਰ੍ਹਾਂ ਕਰਕੇ ਚਲੋ ਇਹ ਕੰਮ ਕਿਸੇ ਨੇ ਤਾਂ ਮੂਹਰੇ ਲੱਗਣਾ ਹੀ ਲੱਗਣਾ, ਫੇਰ ਹੀ ਕੰਮ ਰਿੜਦੇ ਹੁੰਦੇ ਆ। ਬਹੁਤ ਐਵੇਂ ਕਰੀਏ ਸਾਰੀ ਸੰਗਤ ਆਪਣੇ ਨਾਲ ਹੈ, ਜੋ ਵੀ ਕਾਰਵਾਈ ਕਰ ਰਹੀ ਹੈ ਸੰਗਤ ਕਰ ਰਹੀ ਹੈ, ਸੰਗਤ ਦੇ ਨਾਲ ਮਿਲ ਕੇ ਕਰ ਰਹੇ ਆ। ਪੈਸੇ ਜਿੰਨੇ ਬਾਹਰਲੇ ਬੱਚੇ ਆ, ਕੋਈ ਵੀ ਬੱਚਾ ਜਵਾਬ ਨਹੀਂ ਦਿੰਦਾ ਆਪਦੇ ਬਾਬੇ ਦੇ ਸਥਾਨ ਨੂੰ, ਤਾਂ ਮੈਂ ਕਹਿੰਦਾ ਇੱਕ ਦੂਜੇ ਦੇ ਉੱਤੋਂ ਦੀ ਹੋ ਹੋ ਕੇ ਪੈਸੇ ਦਾ ਦਾਨ ਕਰਦੇ ਆ। ਜਿਵੇਂ ਅਨੰਦਪੁਰ ਸਾਹਿਬ ਵੇਲੇ ਗਿਆਰਾਂ ਗਿਆਰਾਂ ਹਜ਼ਾਰ, ਇੱਦੋਂ ਘੱਟ ਕੋਈ ਬੱਚਾ ਨਹੀਂ ਦਿੰਦਾ ਬਾਹਰੋਂ। ਹੁਣ ਆਹ ਬੂਟੇ ਦਾ ਮੁੰਡਾ ਆਪਣਾ ਰਮਦਾਸੀਆਂ ਦਾ ਗਿਆ ਵਾ ਵਿਚਾਰਾ, ਇਹਨੇ ਵੀ ਬਹੁਤ ਜਦੋਂ ਅਨੰਦਪੁਰ ਸਾਹਿਬ ਆ ਗਏ ਇਹਨਾਂ ਦੇ ਘਰਾਂ ਕੋਲੇ ਆਈਦਾ ਨਾ ਉਮੀ ਦੀ ਹੱਟੀ ਕੋਲੇ, ਉੱਥੇ ਬੁਲਾਉਂਦਾ ਫਿਰ ਆ ਕੇ ਕਹਿੰਦਾ ਵੀ ਮੇਰਾ ਵੀ ਲਿਖੋ ਗਿਆਰਾਂ ਹਜ਼ਾਰ ਰੁਪਈਆ। ਬਹੁਤ ਐਵੇਂ ਕਹਿ ਦਈਏ ਵੀ ਚੜ੍ਹਦੀ ਕਲਾ ਦੇ ਨਾਲ ਪੱਖਾ ਦਾਨ ਕਰਿਆ ਉੱਥੇ। ਆਹ ਲਾਲੀ ਹੋਣੀ ਇਹ ਵੀ ਗਿਆਰਾਂ ਹਜ਼ਾਰ ਰੁਪਈਆ, ਅਤੇ ਆਪਣਾ ਰਵੀ ਆ ਇਹਦੇ ਨੂੰ ਵੀ ਗਿਆਰਾਂ ਹਜ਼ਾਰ ਰੁਪਈਆ। ਹੁਣ ਜਿੰਨੇ ਸਾਡੇ ਲਾਹੌਰਾ ਸਿੰਘ ਦੇ ਪਰਿਵਾਰ ਹੈ, ਮੈਂ ਕਹਿੰਦੀ ਇਹ ਵੀ ਬਹੁਤ ਚੜ੍ਹਦੀ ਕਲਾ ਨਾਲ ਸੇਵਾ ਕਰਦੇ ਆ, ਸਾਰੇ ਬੰਦੇ ਬਹੁਤ ਵਧੀਆ ਸੇਵਾ ਕਰਦੇ ਆ। ਮਨਜਿੰਦਰ ਹੋਣੀ ਗਿਆਰਾਂ ਹਜ਼ਾਰ ਰੁਪਈਆ, ਇਹਨਾਂ ਦੀ ਭੈਣ ਬਾਹਰ ਗਈ ਆ, ਦੋ ਹੁਣ ਤਾਂ ਦੋਹੇ ਕੁੜੀਆਂ ਹੀ ਬਾਹਰ ਚਲੀਆਂ ਗਈਆਂ, ਮਹਾਰਾਜ ਨੇ ਤੰਦਰੁਸਤੀ ਚੜ੍ਹਦੀ ਕਲਾ ਬਖਸ਼ਤੀ। ਮੈਂ ਤਾਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਜਿੰਨੇ ਵੀ ਬੱਚੇ ਗਏ, ਜੇ ਉਹਨਾਂ ਦੇ ਵਿੱਚ ਕੋਈ ਵੀ ਕਮੀ ਕਿਸੇ ਕਾਗਜ਼ ਪੱਤਰ ਦੀ ਇਹਦੀ ਪੂਰੇ ਕਰਦੇ ਅਤੇ ਫੇਰ ਹੀ ਬਾਬੇ ਦੀ ਚੜ੍ਹਦੀ ਕਲਾ ਹੋਣੀ ਆ।
ਕਿਸੇ ਨੂੰ ਵੀ ਕਿਸੇ ਗੱਲ ਦਾ ਪੂਰਾ ਵੀ ਨੁਕਸਾਨ ਨਾ ਹੋਵੇ, ਫਿਰ ਖੁਸ਼ੀਆਂ ਪ੍ਰਾਪਤ ਹੁੰਦੀਆਂ। ਦਿਲ ਲਾ ਕੇ ਬੱਚਿਓ ਤੇ ਪੁੱਤਰੋ ਸੇਵਾ ਕਰਿਆ ਕਰੋ, ਬਾਬੇ ਨੇ ਕਮੀ ਤੁਹਾਨੂੰ ਕੋਈ ਨਹੀਂ ਛੱਡਣੀ। ਕੋਈ ਵੀ ਜੋ ਚੀਜ਼ ਆਪਾਂ ਨੂੰ ਚਾਹੀਦੀ ਹੈ ਉਹੀ ਮਿਲਦੀ ਹੈ। ਟਰੈਕਟਰਾਂ ਦੇ ਥਾਂ ਟਰੈਕਟਰ ਆ, ਗੱਡੀਆਂ ਦੇ ਥਾਂ ਗੱਡੀਆਂ, ਮੋਟਰਸਾਈਕਲਾਂ ਦੇ ਥਾਂ ਮੋਟਰਸਾਈਕਲ ਆ, ਸੇਵਾ ਦੇ ਥਾਂ ਆਪਾਂ ਨੂੰ ਗੁਰੂ ਨਾਨਕ ਬਾਬੇ ਦੇ ਭਾਈ ਸੰਗਰਾਮ ਦੀ ਸੇਵਾ ਮਿਲੀ ਹੋਈ ਹੈ। ਭੱਜ ਨੱਠ ਕੇ ਆਪਾਂ ਸਾਰੇ ਕਰਦੇ ਹਾਂ। ਮੈਂ ਤਾਂ ਇਹਨਾਂ ਬੱਚਿਆਂ ਦਾ ਵਾਰ-ਵਾਰ ਨਾਂ ਲੈਂਦਾ। ਸਾਧ ਸੰਗਤ, ਕਾਮਯਾਬੀ ਇਹਨਾਂ ਦੇ ਨਾਲ ਆ। ਕਾਮਯਾਬੀ ਨੌਜਵਾਨਾਂ ਦੇ ਵਿੱਚੋਂ ਉੱਠਦੀ ਹੁੰਦੀ ਆ। ਜੇ ਹੁਣ ਅਸੀਂ ਕਹੀਏ ਬੁੱਢੇ ਬਾਰੇ ਅਸੀਂ ਕਾਮਯਾਬੀ ਠਾ ਦਿਆਂਗੇ, ਨਹੀਂ, ਅਸੀਂ ਤਾਂ ਬਰਾਬਰ ਰੱਖ ਸਕਦੇ ਹਾਂ। ਜਿਹੜਾ ਪਿਛਲਾ ਕੀਤਾ ਹੋਇਆ ਕੰਮ ਹੈ ਉਹਨੂੰ ਨਾਲ ਤੋਰ ਸਕਦੇ ਹਾਂ, ਅਤੇ ਜਿਹੜਾ ਅੱਗਾ ਵਧਾਉਣਾ ਹੈ ਤਾਂ ਨੌਜਵਾਨਾਂ ਨੇ ਵਧਾਉਣਾ ਹੈ। ਇਹਨਾਂ ਦੀ ਹਿੰਮਤ ਦੇ ਨਾਲ ਹੀ ਚੱਲਣਾ ਕੰਮ। ਦੁਬਾਰਾ ਮੈਂ ਫੇਰ ਦੱਸ ਦਿੰਦਾ ਸਾਰਿਆਂ ਦੇ ਨਾਂ, ਜਿੰਨੇ ਵੀ ਸਾਡੇ ਹੋਰ ਵੀ ਬੰਦੇ ਜਿਨ੍ਹਾਂ ਨੂੰ ਨਹੀਂ ਪਤਾ, ਉਹ ਲੱਗ ਜੂਗਾ ਪਤਾ। ਮਨਜਿੰਦਰ ਆ, ਸੁਖਮੰਦਰ ਦਾ ਲੜਕਾ, ਗੱਗੂ ਆ ਬੂਟੇ ਦਾ ਮੁੰਡਾ, ਬਲਕਾਰਾ ਵਾ ਜਗਸੀਰ ਜਿਹੜਾ ਸਰਪੰਚ ਦੇ ਰਹਿੰਦਾ ਉਹਦਾ ਮੁੰਡਾ, ਲਾਲੇ ਕਾ ਗਿਆਨੀ ਹੈ ਆਪਣੇ ਕਾਲੇ ਹੁਣਾਂ ਦਾ ਭਤੀਜਾ, ਲਾਲੀ ਆ ਸੰਧੂਰੇ ਕਾ ਮੁੰਡਾ, ਰਾਜੂ ਆ ਲਾਹੌਰੇ ਕਾ ਮੁੰਡਾ, ਮਾਣਾ ਵਾ ਆਪਣਾ ਕੀ ਡਾਕਟਰ ਦਾ ਨਾਮ ਹੈ, ਲਛਮਣ ਦਾ ਭਰਾ, ਚਾਚੇ ਦਾ ਮੁੰਡਾ, ਹਰਪਾਲ ਆ ਜੈਲੇ ਦਾ ਮੁੰਡਾ, ਰਵੀ ਅਜਮੇਰ ਦਾ ਮੁੰਡਾ, ਸੰਦੀਪ ਡਾਕਟਰ ਆ ਉਹ ਆਪਣੇ ਡਾਕਟਰ ਡਾਕਟਰ ਦਾ ਮੁੰਡਾ, ਫਾਲੇ ਦਾ ਮੁੰਡਾ ਵਾ, ਬਿੰਦਰ ਦਾ ਮੁੰਡਾ ਵਾ, ਸ਼ੇਰ ਦਾ ਮੁੰਡਾ, ਨਰਮਲ ਹਰਦੇਵ ਕਾ, ਹਰਮਨ ਸਾਡਾ ਵਾ, ਰੈਂਪੂ ਰਾਜੇ ਦਾ ਵਾ, ਜਾਂਟੇ ਦਾ ਮੁੰਡਾ ਵਾ। ਇਹ ਸਾਰੇ ਜਿਹੜੇ ਬੱਚੇ ਆ ਨਾ, ਇਹ ਇਹਨਾਂ ਦੇ ਨਾਂ ਤਾਂ ਬੰਦੇ ਬੰਦੇ ਲੈਂਦੇ ਆ ਸਾਧ ਸੰਗਤ, ਇਹਨਾਂ ਦੇ ਨਾਲ ਸਾਨੂੰ ਕਾਮਯਾਬੀ ਆ। ਇਹ ਸਾਡੇ ਨਾਲ ਭੱਜ ਕੇ ਜੁੜਦੇ ਆ। ਜਦੋਂ ਵੀ ਕੋਈ ਕੰਮ ਕਰਨਾ ਇਹਨਾਂ ਨੇ ਕਰਨਾ। ਕਿਸੇ ਵੀ ਕਿਸਮ ਦਾ ਕੋਈ ਵੀ ਕੰਮ ਆ ਜਾਏ ਗੁਰੂ ਘਰ ਦੇ ਵਿੱਚ, ਭਰਤ ਪਾਉਣੀ ਹੈ, ਪੈਲੀ ਵਾਹੁਣੀ ਹੈ, ਜਾਂ ਉਹਨੂੰ ਕਰਾਹ ਲਾਉਣਾ ਜਾਂ ਸਾਫ਼ ਸਫਾਈਆ ਕਰਨਾ, ਫਿਰ ਇਹ ਭੱਜਦੇ ਆ ਪੂਰਾ। ਚਾਚਾ ਸਾਨੂੰ ਦੱਸ ਦੇ ਕਰਾਂ ਕੀ ਕਰਨ ਵਾਲਾ, ਫਿਰ ਇਹ ਆਉਂਦੇ ਆ ਸਾਰੇ। ਇਹਨਾਂ ਨੂੰ ਕਰ ਦਈਦਾ ਫੋਨ। ਰਾਤ ਨੂੰ ਆ ਸਾਨੂੰ ਥੋੜ੍ਹੀ ਜਿਹੀ ਲੋੜ ਪੈ ਗਈ ਦੋ ਕੁ ਦਿਨ, ਫਿਰ ਇਹਨਾਂ ਨੇ ਸਾਡੇ ਕੋਲ ਆ ਕੇ, ਮਨਜਿੰਦਰ ਨੇ ਕਿਹਾ ਚਾਚਾ ਮੈਂ ਪਾਊਂਗਾ ਉੱਥੇ। ਸਵਾਦ ਆ ਗਿਆ ਫਿਰ ਜਦੋਂ ਬੰਦਾ ਔਖੇ ਵੇਲੇ ਜੁੜਦਾ ਨਾਲ। ਸੌਖੇ ਵੇਲੇ ਤਾਂ ਹਰੇਕ ਬੰਦਾ ਯਾਰ ਮੈਂ ਕਰਦਾ ਮੈਂ ਕਰਦਾ, ਜਦੋਂ ਪੈਂਦੀ ਨਾ ਥੋੜ੍ਹੀ ਜਿਹੀ ਉਦੋਂ ਬੰਦੇ ਨੂੰ ਪਤਾ ਲੱਗਦਾ, ਫਿਰ ਪਰਖੀ ਜਾਂਦੀ ਯਾਰੀ ਯਾਰਾਂ ਦੀ। ਹਥਿਆਰ ਨੂੰ ਅਤੇ ਯਾਰ ਨੂੰ ਅਤੇ ਦੋਸਤ ਨੂੰ ਪਰਖੇ ਤੋਂ ਬਿਨਾਂ ਨਹੀਂ ਰੱਖੀਦਾ ਹੁੰਦਾ। ਜਿਹੜਾ ਹਥਿਆਰ ਵੀ ਹੈ ਜੇ ਮੌਕੇ 'ਤੇ ਚੱਲੇ ਹੀ ਨਾ ਯਾਰ, ਉਹਨੂੰ ਪਹਿਲਾਂ ਪਰਖ ਤਾਂ ਲਵੋ। ਇਸੇ ਤਰ੍ਹਾਂ ਹੀ ਯਾਰ ਨੂੰ ਪਰਖੇ ਤੋਂ ਬਿਨਾਂ ਨਹੀਂ ਰੱਖਣਾ ਚਾਹੀਦਾ ਵੀ ਕਿਤੇ ਮੇਰੀ ਮੇਰੇ ਔਖੇ ਟਾਈਮ ਇਹ ਖੜ੍ਹਦਾ ਮੇਰੇ ਨਾਲ।
ਫਿਰ ਪਤਾ ਲੱਗਦਾ, ਫਿਰ ਲੱਗ ਜਾਂਦਾ ਬੰਦਾ ਮੈਂ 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 ਕਰਨ ਨੂੰ। ਜਦੋਂ ਔਖੀ ਤਕਲੀਫ ਘੜੀ ਪੈਂਦੀ ਹੈ ਨਾ, ਵੀ ਉਹਨੂੰ ਕਹੀਦਾ ਆ ਜਾ ਮੇਰੇ ਨਾਲ, ਮੈਂ ਫਿਰ ਉਹ ਦੋ ਪਾਸੇ ਪੁੜਾ ਜੜਦਾ ਉਹਦੇ ਚਿੱਤ 'ਚ ਵੀ ਪਤਾ ਨਹੀਂ ਮੇਰੇ ਨਾਲ ਕੀ ਹੋ ਜੂ। ਇਹ ਸਾਧ ਸੰਗਤ ਦੇ ਅੰਦਰ ਤਾਂ ਹੀ ਕਹਿੰਦੇ ਹੁੰਦੇ ਵੀ ਪਰਖੇ ਤੋਂ ਬਿਨਾਂ ਕਿਸੇ ਨੂੰ ਨਹੀਂ ਰੱਖਣਾ ਚਾਹੀਦਾ, ਪਰਖ ਆਉਂਦੀ ਔਖੀ ਘੜੀ 'ਚ। ਸਾਰੇ ਬੱਚਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਜਿਸ ਤਰ੍ਹਾਂ ਦੀ ਉਹਨਾਂ ਦੀਆਂ ਮਨੋਕਾਮਨਾ, ਉਹਨਾਂ ਦੀਆਂ ਮਨੋਕਾਮਨਾ ਸੰਪੂਰਨ ਕਰੇ ਭਗਵਾਨ। ਜਿਨ੍ਹਾਂ ਨੇ ਬਾਹਰ ਜਾਣਾ, ਬਾਹਰ ਹੀ ਚਲੇ ਜਾਣਾ, ਅੰਜਲ ਹੋਣ ਦੀ ਲੋੜ ਆ। ਜਿੰਨੇ ਬਾਹਰ ਗਏ ਉਹਨਾਂ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।